ਸਰਕਾਰ ਆਪਕੇ ਦੁਆਰ ਤਹਿਤ ਡਿਪਟੀ ਸਪੀਕਰ ਜੈ ਕਿਸ਼ਨ ਰੌੜੀ ਵੱਲੋਂ ਆਪਣੇ ਹਲਕਾ ਗੜ੍ਹਸ਼ੰਕਰ ਵਿੱਚ ਕੈਂਪ ਲਗਾਇਆ ਗਿਆ, ਜਿਸ ਵਿੱਚ ਅੱਜ ਨਹਿਰੀ ਵਿਭਾਗ ਦੇ ਅਫਸਰਾਂ ਨੂੰ ਨਾਲ ਲਿਜਾ ਕੇ ਲੋਕਾਂ ਦੇ ਨਾਲ ਰਾਬਤਾ ਕਰਾਈ ਗਈ। ਜ਼ਿਮੀਂਦਾਰ ਲੋਕਾਂ ਨੂੰ ਕਿਹਾ ਕਿ ਆਪਣੇ ਖੇਤਾਂ ਦੇ ਵਿੱਚ ਨਹਿਰਾਂ ਦੀ ਪਾਣੀ ਦੀ ਵਰਤੋਂ ਕਰਨ, ਤਾਂ ਜੋ ਧਰਤੀ ਥੱਲੇ ਪਾਣੀ ਦੀ ਮਾਤਰਾ ਜੋ ਘਟ ਰਹੀ ਹੈ, ਉਸ ਨੂੰ ਬਚਾਇਆ ਜਾ ਸਕੇ।
Snow Music Studio. Snow Music Studio.
ਰੌੜੀ ਵੀ ਖੋਲ ਕੇ ਪਾਇਆ ਪੂਰੀ ਐਨ ਠੋਕੋ ਠੋਕ।
ਤੁਸੀਂ ਆਪ ਸਾਰੇ ਜਾ ਕੇ ਦੇਖੋ, ਬਹੁਤ ਸਾਰੇ।
Snow Music Studio.
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਜੇਕਰ ਪੰਜਾਬ ਦੇ ਪਾਣੀਆਂ ਦੇ ਪੁੱਤ ਕਿਹਾ ਜਾਵੇ, ਮੈਂ ਸਮਝਦਾ ਕਿ ਕੋਈ ਅਤਿਕਥਨੀ ਨਹੀਂ। ਸਾਡਾ ਏਰੀਆ ਗੜ੍ਹਸ਼ੰਕਰ ਹਲਕਾ ਡਾਰਕ ਜ਼ੋਨ, ਜਿੱਥੇ ਸਭ ਤੋਂ ਡੂੰਘਾ ਪਾਣੀ ਹੈ ਔਰ ਘਰਾਂ ਦੇ ਨਲਕੇ ਪਾਣੀ ਛੱਡ ਚੁੱਕੇ ਹੈ, ਬੋਰ ਜਿਹੜੇ ਉਹ ਵੀ ਜਵਾਬ ਦੇਣ ਨੂੰ ਤਿਆਰ ਸੀਗੇ। ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਦੋਨੋਂ ਹੱਥ ਜੋੜ ਕੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਇਲਾਕੇ ਨੂੰ ਸਪੈਸ਼ਲ ਤੌਰ ਤੇ ਕੰਢੀ ਕਨਾਲ ਨਹਿਰ ਜਿਹੜੀ ਹੈ ਉਹ ਚਾਲੂ ਕੀਤੀ ਹੈ। ਉਹਦੇ ਨਾਲ ਜਿਹੜੇ ਆ ਪਿੰਡਾਂ ਦੇ ਖੇਤਾਂ ਨੂੰ ਜਿਹੜਾ ਪਾਣੀ ਮਿਲ ਰਿਹਾ। ਔਰ ਅੱਜ ਸਵੇਰ ਤੋਂ ਅਸੀਂ ਭੱਜਲਾਂ, ਪਾਰੋਵਾਲ, ਸਾਧੋਵਾਲ, ਪੁਰਖਵਾਲ, ਸੌਲੀ, ਬੀਰਮਪੁਰ, ਖਾਨਪੁਰ, ਸ਼ਾਹਪੁਰ, ਕਨੈਲ, ਰੋਡ ਮਜਰਾ, ਮੌਜੀਪੁਰ, ਨੰਗਲਾਂ, ਭੰਮੀਆਂ, ਘਾਗੋ, ਰੋੜਾਂ ਵਾਲੀ, ਗੜੀ ਮੱਟੋਂ, ਚੱਕ ਰੌਤਾਂ, ਪਾਲੇਵਾਲ, ਦੁੱਗਰੀ, ਗੋਗੋ ਮਤਾਪੁਰ, ਬੋੜਾ ਤੇ ਹੁਣ ਥਾਣੇ ਪਿੰਡ ਖੜੇ ਆ। ਸਵੇਰੇ 8 ਵਜੇ ਦੇ ਸ਼ੁਰੂ ਆ, ਸ਼ਾਮ ਦੇ 6:30 ਵਜੇ ਆ। ਮੇਰੇ ਨਾਲ ਸਾਡੇ ਨਹਿਰ ਡਿਪਾਰਟਮੈਂਟ ਦੇ ਜਿੰਨੇ ਵੀ ਜੇਈ ਸਾਹਿਬਾਨ, ਐਸਡੀਓ ਸਾਹਿਬਾਨ ਆ। ਪਹਿਲਾਂ ਤਾਂ ਮੈਂ ਇਹਨਾਂ ਨੌਜਵਾਨਾਂ ਨੂੰ ਬਹੁਤ ਬਹੁਤ ਧੰਨਵਾਦ ਆਖਦਾ, ਕਿਉਂਕਿ ਅੱਜ ਐਤਵਾਰ ਦਾ ਦਿਨ ਆ, ਫਿਰ ਵੀ ਇਹਨਾਂ ਦਾ ਪੰਜਾਬ ਦੇ ਪਾਣੀਆਂ ਦੇ ਪ੍ਰਤੀ ਪਿਆਰ, ਲੋਕਾਂ ਦੀ ਸੇਵਾ। ਜਿਹੜੇ ਮੁਲਾਜ਼ਮ ਆ ਸਾਡੇ ਸਾਰੇ ਸਵੇਰ ਦੇ ਹੀ ਇਕੱਲੇ ਇਕੱਲੇ ਪਿੰਡ ਜਾ ਰਹੇ ਆ। ਜਿਨ੍ਹਾਂ ਪਿੰਡਾਂ ਦੇ ਵਿੱਚ ਹਜੇ ਤੱਕ ਪਾਣੀ ਨਹੀਂ ਪਹੁੰਚਿਆ, ਉਹ ਸਾਡੀ ਜ਼ਿੰਮੇਵਾਰੀ ਆ। ਜਿਹਨੂੰ ਮੋਗੇ ਦੀ ਲੋੜ ਆ, ਮੋਗਾ ਮਿਲੂ, ਜਿਹਨੂੰ ਪਾਈਪਲਾਈਨ ਦੀ ਲੋੜ ਆ, ਪਾਈਪਲਾਈਨ ਮਿਲੂ। ਔਰ ਸਾਰਿਆਂ ਨੂੰ ਆਪਾਂ ਬੇਨਤੀ ਕਰਦੇ ਹਾਂ ਕਿ ਤਸੱਲੀ ਰੱਖਣ, ਹਰ ਇੱਕ ਦੇ ਖੇਤ ਨੂੰ ਨਹਿਰੀ ਪਾਣੀ ਦੇਣਾ ਸਾਡੀ ਜ਼ਿੰਮੇਵਾਰੀ ਆ। ਔਰ ਜਿਨ੍ਹਾਂ ਨੂੰ ਮਿਲ ਚੁੱਕਿਆ ਆ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਚੱਕ ਬਣੂ, ਚੱਕ ਬਣਾ ਕੇ ਪਿੰਡ ਦੀ ਕਮੇਟੀ ਬਣੂ, ਪਿੰਡ ਦੇ ਜ਼ਮੀਨ ਦੇ ਮੁਤਾਬਕ ਕਿਸੇ ਕੋਲ 5 ਕਿੱਲੇ ਆ ਤਾਂ ਓਨਾ ਟਾਈਮ ਪਾਣੀ ਮਿਲੂ, ਨਹਿਰ ਦੀ ਵਾਰੀ ਮਿਲੂ। ਜੇ ਕੋਈ ਕਿਸੇ ਕੋਲ 10 ਕਿੱਲੇ ਤਾਂ ਓਨਾ ਵਾਰੀ ਮਿਲੂ। ਵਾਰੀ ਸਿਰ ਸਾਰਿਆਂ ਨੂੰ ਪਾਣੀ ਮਿਲੂ ਔਰ ਜਿਹੜਾ ਨਹਿਰੀ ਪਾਣੀ ਆ ਹਰ ਇੱਕ ਦੇ ਖੇਤ ਨੂੰ ਪੁੱਜਦਾ ਕਰਾਂਗੇ। ਮਾਨਯੋਗ ਮੁੱਖ ਮੰਤਰੀ ਦਾ ਸਾਹਿਬ ਦਾ ਅਸੀਂ ਫਿਰ ਸਾਰੇ ਇਲਾਕਾ ਨਿਵਾਸੀ ਜਿਹੜਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਜਿਹੜੀ ਮਿਹਰਬਾਨੀ, ਸ਼ੁਕਰੀਆ ਅਦਾ ਕਰਦੇ ਹਾਂ।